ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਅੱਜ ਇੱਕ ਕਰੰਟ ਮਸਲੇ ਦੇ ਉੱਤੇ ਗੱਲ ਕਰਾਂਗੇ। ਮੈਂ ਗੱਲ ਕਰਾਂਗਾ ਕਿ ਜਿੰਨੇ ਵੀ ਖਾਲਸਾ ਪੰਥ ਦੇ ਜਿਹੜੇ ਦਲ ਨੇ, ਨਿਹੰਗ ਸਿੰਘ ਦਲ ਨੇ, ਸੰਪਰਦਾਵਾਂ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਨੂੰ ਵੀ ਮੇਰੀ ਫਤਿਹ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਸਾਹਿਬ, ਆਪਣੀ ਕੌਮ ਦੇ ਵਿੱਚ ਇੱਕ ਬਾਣਾ ਪਾ ਕੇ ਤੇ ਉਹ ਵਿਪਰ ਦੀਆਂ ਰਹੁ ਰੀਤਾਂ ਕਰ ਰਿਹਾ ਹੈ ਤੇ ਉਸ ਬੰਦੇ ਨੂੰ ਜਿਹੜਾ ਆ ਅਕਾਲ ਤਖਤ ਸਾਹਿਬ ਤੇ ਸੱਦਿਆ ਜਾਏ, ਸੱਦ ਕੇ ਉਹਦੇ ਨਾਲ ਉਹਨੂੰ ਤਨਖਾਹ ਲਾਈ ਜਾਏ, ਉਹਨੂੰ ਸੇਵਾ ਲਾਈ ਜਾਏ, ਕਿਉਂਕਿ ਉਹ ਬੰਦਾ ਜਿੱਥੋਂ ਗੁਰੂ ਨਾਨਕ ਸਾਹਿਬ ਨੇ ਸਾਨੂੰ ਬਾਂਹ ਫੜ ਕੇ ਕੱਢਿਆ ਸੀਗਾ, ਜਿਹੜੇ ਚਿੱਕੜ ਦੇ ਵਿੱਚੋਂ, ਜਿਸ ਦਲਦਲ ਦੇ ਵਿੱਚੋਂ, ਜਿਹੜੀਆਂ ਮਨਮੱਤਾਂ ਦੇ ਵਿੱਚੋਂ, ਉਹਨਾਂ ਦੇ ਵਿੱਚ ਜਾ ਕੇ ਗਲਤਾਨ ਫੇਰ ਹੋ ਰਿਹਾ ਹੈ। ਸਾਨੂੰ ਗੁਰੂ ਸਾਹਿਬ ਨੇ ਸੱਚ ਦਾ ਰਾਹ ਵਿਖਾਇਆ। ਮਹਾਰਾਜ ਸੱਚੇ ਪਾਤਸ਼ਾਹ ਨੇ ਹਰ ਥਾਂ ਤੇ ਜਾ ਕੇ ਡਿਬੇਟ ਕੀਤੀ, ਸੰਵਾਦ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਨੇ ਆਸਾ ਦੀ ਵਾਰ ਜੇ ਪੜ੍ਹੋ, ਸੁਣੋ, ਤੇ ਮੈਨੂੰ ਲੱਗਦਾ ਇਹ ਜਿਹੜਾ ਹਰਜੀਤ ਨਿਹੰਗ ਆ, ਇਹ ਬਿਲਕੁਲ ਨਹੀਂ ਆਸਾ ਦੀ ਵਾਰ ਪੜ੍ਹਦਾ ਹੋਣਾ, ਨਾ ਹੀ ਸੁਣਦਾ ਹੋਣਾ, ਕਿਉਂਕਿ ਗੁਰੂ ਸਾਹਿਬ ਨੇ ਉਹਦੇ ਵਿੱਚ ਸਾਨੂੰ ਇੱਕ ਇੱਕ ਗੱਲ ਸਮਝਾਈ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਪਾਂਡਿਆਂ ਦੇ ਨਾਲ ਬਹੁਤ ਜ਼ਿਆਦਾ ਸੰਵਾਦ ਰਚਾਏ ਤੇ ਸੰਵਾਦ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਸਮਝਾਇਆ, ਸਮਝਾ ਕੇ ਸੱਚ ਦੇ ਰਾਹ ਪਾਇਆ। ਪਰ ਅੱਜ ਬਾਣਾ ਪਾ ਕੇ, ਉੱਤੋਂ ਦੀ ਤੇਗ ਪਾ ਕੇ, ਸੋਹਣਾ ਦਮਾਲਾ ਬੰਨ੍ਹ ਕੇ ਤੇ ਉਹਨਾਂ ਪਾਂਡਿਆਂ ਦੇ ਨਾਲ ਹਵਨ ਕਰ ਰਹੇ ਹੋ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ, ਕਿਉਂਕਿ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ, ਤੁਸੀਂ ਹਰ ਗੱਲ ਨੂੰ ਫਲਾਣੇ ਇਤਿਹਾਸ 'ਚ ਐਂ ਲਿਖਿਆ, ਦੂਜੇ, ਤੁਹਾਨੂੰ ਜਿਹੜੀ ਗੁਰਮਤਿ ਆ, ਉਹਦਾ ਤੇ ਤੁਹਾਨੂੰ ਪਤਾ ਹੀ ਆ। ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਗੁਰਮਤਿ ਤੇ ਧਾਰਨੀ ਬਣਾਇਆ ਤੇ ਤੁਸੀਂ ਉਸ ਮਨਮਤ ਦੇ ਵਿੱਚ ਜਾ ਕੇ ਫਸ ਗਏ ਹੋ। ਤੁਸੀਂ ਜਾ ਕੇ ਅਯੁੱਧਿਆ ਲੰਗਰ ਲਾਇਆ ਤੇ ਫਿਰ ਵੀ ਲੋਕਾਂ ਨੇ ਕਿਹਾ ਕੋਈ ਗੱਲ ਨਹੀਂ, ਇਹਦੀ ਮਰਜ਼ੀ ਆ, ਲੰਗਰ ਲਾ ਲੇ। ਫਿਰ ਤੁਸੀਂ ਚੜ੍ਹਾ ਕੇ ਪਾਂਡਿਆਂ ਦੇ ਨਾਲ ਅੱਗੇ ਪਿੱਛੇ ਬੈਠੇ, ਉਦਾਂ ਦੇ ਤੁਸੀਂ ਬਾਣੇ ਪਾਏ, ਉਦਾਂ ਦੇ ਤੁਸੀਂ ਤਿਲਕ ਲਾਏ। ਹੁਣ ਤੁਸੀਂ ਜਿਹੜਾ ਆ ਗੁਰੂ ਘਰ ਦੇ ਜਿਹੜੇ ਸ਼ਰੀਕ ਨੇ, ਉਹਨਾਂ ਡੇਰਿਆਂ ਤੇ ਜਾ ਕੇ ਸਿੱਖੀ ਨੂੰ ਚਿੜਾ ਰਹੇ ਹੋ। ਅਸਲ ਗੱਲ ਜਿਹੜੀ ਹੈ ਮੈਂ ਤੁਹਾਨੂੰ ਦੱਸਦਾ ਕੀ ਆ। ਅਸਲ ਗੱਲ ਇਹ ਆ ਕਿ ਤੁਸੀਂ ਇੱਕ ਰੂਟ ਆ ਜਿਹੜਾ ਤਖਤ ਸਾਹਿਬ ਤੋਂ ਦਿੱਲੀ ਵੱਲ ਨੂੰ ਜਦੋਂ ਜਾਂਦੇ ਨੇ, ਉਹ ਇੱਧਰ ਨੂੰ ਪਿੱਠ ਕਰਕੇ ਫਿਰ ਉੱਧਰ ਨੂੰ ਮੂੰਹ ਕਰ ਲੈਂਦੇ ਨੇ। ਹੁਣ ਜਦੋਂ ਤੁਸੀਂ ਉੱਧਰ ਨੂੰ ਮੂੰਹ ਕਰੋਗੇ ਤਾਂ ਉੱਧਰ ਨੂੰ ਮੂੰਹ ਕਰਕੇ ਤੇ ਆਪਣੀ ਕੌਮ ਦੇ ਵੱਲ ਨੂੰ ਜਿਹੜਾ ਹੈ ਉੱਚਾ ਮੂੰਹ ਕਰਕੇ ਭੌਂਕੋਗੇ, ਕੁਛ ਕਹੋਗੇ, ਉੱਦਾਂ ਦੀਆਂ ਹਰਕਤਾਂ ਕਰੋਗੇ, ਫਿਰ ਸਾਡੇ ਵਰਗਾ ਕੋਈ ਤੁਹਾਨੂੰ ਬੋਲੇਗਾ। ਫਿਰ ਜਿਵੇਂ ਉਹ ਕੁੜੀ ਸੀ ਮਕਵਾਨਾ ਤੇ ਅਰਚਨਾ ਮਕਵਾਨਾ, ਉਵੇਂ ਫਿਰ ਤੁਹਾਨੂੰ ਸਿਕਿਉਰਿਟੀ ਮਿਲ ਜਾਏਗੀ, ਫਿਰ ਕੱਲ੍ਹ ਨੂੰ ਤੁਹਾਨੂੰ ਬੀਜੇਪੀ ਵੱਲੋਂ ਟਿਕਟ ਮਿਲ ਜੂਗੀ, ਫਿਰ ਤੁਸੀਂ ਐਮਪੀ ਬਣ ਜਾਓਗੇ। ਇਹੀ ਤੁਹਾਡਾ ਰਾਹ ਆ। ਸੋ ਤੁਹਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ, ਇਹੋ ਜਿਹੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਤੁਸੀਂ ਉਂਝ ਹੀ ਜਾ ਕੇ ਜਿਹੜਾ ਬਾਦਸ਼ਾਹ ਆ, ਉਹਦੇ ਪੈਰਾਂ ਦੇ ਵਿੱਚ ਸਿਰ ਧਰ ਕੇ ਉਹਨਾਂ ਦੇ ਪੈਰ ਚੱਟੋ, ਖੌਰੇ ਤੁਹਾਨੂੰ ਖੈਰ ਪਾ ਦੇ, ਕੋਈ MLA ਬਣਾ ਦੇ, ਅੱਗੇ ਫਿਰ ਇਲੈਕਸ਼ਨ ਆ ਰਹੇ, ਕਿਤੇ ਤੁਹਾਨੂੰ ਖੜ੍ਹੇ ਕਰ ਦੇ। ਸੋ ਐਂ ਹੋ ਰਿਹਾ ਆ ਕਿ ਮੁਸਲਮਾਨਾਂ ਨੂੰ ਗਾਲਾਂ ਕੱਢੋ, ਸਿੱਖਾਂ ਨੂੰ ਗਾਲਾਂ ਕੱਢੋ, ਕ੍ਰਿਸਚਨਾਂ ਨੂੰ ਜਾ ਕੇ ਸਾੜੋ ਜਾਂ ਉਹਨਾਂ ਦੇ ਗਲ ਪਵੋ। ਮਣੀਪੁਰ 'ਚ ਜੋ ਹਾਲਾਤ ਹੋਏ ਨੇ, ਉਹ ਤੁਸੀਂ ਵੇਖ ਰਹੇ ਹੋ। ਤੇ ਫੇਰ ਤੁਹਾਨੂੰ ਜਿਹੜਾ ਆ ਕੋਈ ਨਾ ਕੋਈ ਸਿਕਿਉਰਿਟੀ ਮਿਲ ਜੂ। ਤੁਸੀਂ ਫਿਰ ਆ ਕੇ ਜਿਹੜੇ YouTube channel ਨੇ, ਉਹ ਤੁਹਾਡੇ ਮੂੰਹ 'ਚ ਮੈਕ ਤੁੰਨਣ ਤੇ ਤੁਸੀਂ ਫਿਰ ਉਹਨਾਂ ਨਾਲ ਡਿਬੇਟ ਕਰੋ ਵੀ ਹਾਂ, ਇੰਜ ਏ, ਫਲਾਣੇ ਥਾਂ ਤੇ ਇਦਾਂ ਲਿਖਿਆ, ਉੱਥੇ ਫਲਾਣੇ ਤਿਲਕ ਲਾਇਆ ਸੀ, ਦੂਜੇ ਨੇ ਹਵਨ ਕੀਤਾ ਸੀ। ਜਦੋਂ ਗੁਰੂ ਨਾਨਕ ਸਾਹਿਬ ਨੇ ਤੁਹਾਨੂੰ ਇਹਨਾਂ ਸਾਰੀਆਂ ਅਲਾਮਤਾਂ ਤੋਂ ਪਾਸੇ ਕੀਤਾ, ਫਿਰ ਤੁਸੀਂ ਜਾ ਕੇ ਕਿਉਂ ਉੱਥੇ ਸਿੰਗ ਮਾਰ ਰਹੇ ਹੋ? ਕਿਉਂਕਿ ਤੁਹਾਡੇ ਸਿੰਗ ਨਿਕਲ ਆਏ ਨੇ। ਮੈਂ ਤੁਹਾਨੂੰ ਦੱਸਦਾ ਕਿ ਜਦੋਂ ਤਖਤ ਸਾਹਿਬ ਤੇ ਹਮਲਾ ਹੁੰਦਾ ਹੈ, 6 ਤਰੀਕ ਨੂੰ ਆਖਰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸ਼ਹਾਦਤ ਪ੍ਰਾਪਤ ਕਰਦੇ ਨੇ ਤੇ 9 ਤਰੀਕ ਨੂੰ ਅਫਜ਼ਲ ਅਹਿਸਨ ਰੰਧਾਵਾ ਕਾਗਜ਼ ਦੀ ਹਿੱਕ ਦੇ ਉੱਤੇ ਅੱਖਰ ਉਕਰਦਾ ਆ, ਜਿਹਦੇ ਵਿੱਚ ਇੱਕ ਲਾਈਨ ਲਿਖਦਾ ਹੈ, "ਅੱਜ ਵੈਰੀਆਂ ਕੱਢ ਵਿਖਾ ਲਿਆ ਪੰਜ ਸਦੀਆਂ ਦਾ ਵੈਰ।" ਸੋ ਉਹ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਜਨੇਊ ਪਾਉਣ ਤੋਂ ਇਨਕਾਰ ਕੀਤਾ, ਉਦੋਂ ਤੋਂ ਲੈ ਕੇ ਅੱਜ ਤੱਕ ਜੇ ਤੁਹਾਨੂੰ ਸਮਝ ਨਹੀਂ ਆਈ ਕਿ ਤੁਸੀਂ ਖੜ੍ਹੇ ਕਿੱਥੇ ਹੋ, ਤੁਸੀਂ ਜਾ ਕੇ ਫੇਰ ਉਹਨਾਂ ਡੇਰਿਆਂ ਦੇ ਵਿੱਚ ਵੜਦੇ ਹੋ ਜਿਹੜੇ ਸਿੱਖੀ ਨਾਲ ਵੈਰ ਕਮਾ ਰਹੇ ਨੇ, ਜਿਹੜੇ ਗੁਰੂ ਘਰ ਦੇ ਸ਼ਰੀਕ ਨੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਲੜ ਨਹੀਂ ਲਾਉਂਦੇ, ਆਪ ਦੇਹ ਧਾਰੀ ਗੁਰੂ ਡੰਮ ਨੇ, ਉਹਨਾਂ ਦੇ ਜਾ ਕੇ ਚਰਨਾਂ ਦੇ ਵਿੱਚ ਬਹਿੰਦੇ, ਉਹਨਾਂ ਦੀ ਚੱਪਲਾਂ 'ਚ ਸਿਰ ਦਿੰਦੇ ਹੋ। ਸ਼ਰਮ ਆਉਣੀ ਚਾਹੀਦੀ ਤੁਹਾਨੂੰ। ਮੈਂ ਨਿਹੰਗ ਸਿੰਘ ਜਿਹੜੇ ਦਲ ਨੇ, ਉਹਨਾਂ ਨੂੰ ਚਾਹੀਦਾ ਹੈ, ਮੈਂ ਤੇ ਕਹਾਂਗਾ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਇੱਕ ਵੱਡੀ ਜਿਹੜੀ ਹੈ ਧਿਰ, ਵੱਡੀ ਸੰਗਤ ਇਕੱਠੀ ਕਰਕੇ ਰਸੂਲਪੁਰ ਜਾ ਕੇ ਇਹਦੇ ਨਾਲ ਗੱਲ ਕਰੀਏ ਵੀ ਤੂੰ ਹੁਣ ਸਾਡੇ ਨਾਲ ਬਹਿ ਕੇ ਗੱਲ ਕਰ, ਡਿਬੇਟ ਕਰ ਤੂੰ। ਕਿਉਂਕਿ ਮਸਲਾ ਇੰਨਾ ਹੀ ਆ ਕਿ ਅਸੀਂ ਕੁਝ ਬੋਲੀਏ, ਕਹੀਏ ਵੀ ਤੈਨੂੰ ਵੇਖ ਲਾਂਗੇ, ਤੈਨੂੰ ਕਰ ਲਾਂਗੇ, ਤੇ ਇਹ ਸਿਕਿਉਰਿਟੀ ਲਵੇ ਵੀ ਮੈਨੂੰ ਤਾਂ ਜੀ ਮਾਰ ਦੇਣਾ ਕਿਸੇ ਨੇ, ਮੈਨੂੰ ਹੁਣ ਸਿਕਿਉਰਿਟੀ ਦੇ ਦਿਓ। ਸਿਕਿਉਰਿਟੀ ਲਏਗਾ, ਉਸ ਤੋਂ ਬਾਅਦ ਫਿਰ ਚੈਨਲਾਂ ਤੇ ਬਹਿ ਕੇ ਭੌਂਕੇਗਾ ਤੇ ਫਿਰ ਤੈਨੂੰ ਜਿਹੜੀ ਆ ਕਿਤੋਂ ਨਾ ਕਿਤੋਂ ਖੈਰ ਪੈ ਜਾਏਗੀ। ਜਦੋਂ ਖੈਰ ਪੈ ਜਾਏਗੀ ਤੇ ਫਿਰ ਤੂੰ ਉੱਥੇ ਕਿਸੇ ਟਰਮੀਨਲ ਤੇ ਜਾ ਕੇ ਕਹੇਗਾ ਵੀ ਇਹ ਪੰਜਾਬ ਤਾਂ ਜਿਹੜਾ ਆਤੰਕਵਾਦ ਦੇ ਰਾਹ ਪੈ ਗਿਆ। ਇਹ ਤੁਹਾਡਾ ਸਫ਼ਰ ਆ। ਸੋ ਮੈਂ ਇਹ ਕਹਿਣਾ ਕਿ ਜਿੰਨਾ ਇੱਕ ਗੱਲ ਦੂਜਾ ਪੱਖ ਜਿਹੜਾ ਹੈ, ਕਿੰਨਾ ਤੂੰ ਸੋਹਣਾ ਆ, ਕਿੰਨਾ ਸੋਹਣਾ ਤੈਨੂੰ ਦਮਾਲਾ ਲੱਗਦਾ ਆ, ਕਿੰਨੇ ਸੋਹਣੇ ਤੇਰੇ ਬਸਤਰ ਨੇ, ਕਿੰਨੀ ਸੋਹਣੀ ਤੂੰ ਗੱਲ ਕਰਦਾ ਆ, ਪਰ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ ਵੀ ਤੂੰ ਜਦੋਂ ਉਹ ਧੂਣਿਆਂ ਜਿਹਾ 'ਚ ਬੈਠਾ ਹੁੰਦਾ, ਵੜਦਾ ਉਹਦੇ ਵਿੱਚ? ਮਹਾਰਾਜ ਸੱਚੇ ਪਾਤਸ਼ਾਹ ਨੇ ਇੰਨਾ ਸੋਹਣਾ ਸਾਰਾ ਕੁਝ ਤੁਹਾਨੂੰ ਦਿੱਤਾ ਹੈ ਤੇ ਤੂੰ ਫਿਰ ਮਤਲਬ ਜਾ ਕੇ ਇਸ ਤਰ੍ਹਾਂ ਬਿਆਸ ਵਾਲੇ ਦੇ ਡੇਰੇ ਤੇ ਜਾ ਕੇ ਉਹਦੀਆਂ ਚੱਪਲਾਂ 'ਚ ਬਹਿ ਕੇ ਨਿਹੰਗ ਸਿੰਘ ਆ ਤੂੰ, ਫਿਰ ਤੂੰ ਕਹੇਗਾ ਵੀ ਫਲਾਣਾ ਵੀ ਗਿਆ ਸੀ, ਦੂਜਾ ਵੀ ਗਿਆ ਸੀ। ਐ ਨਹੀਂ ਹੁੰਦਾ। ਜੇ ਇੱਕ ਬੰਦਾ ਖੂਹ 'ਚ ਛਾਲ ਮਾਰਦਾ ਕੋਈ ਵੀ, ਇੱਕ ਬੰਦਾ ਹਰਾਮੀਪੁਣਾ ਕਰਦਾ ਤੇ ਦੂਜੇ ਨੇ ਸੁੱਖਿਆ ਥੋੜ੍ਹਾ ਵੀ ਦੂਜੇ ਨੇ ਵੀ ਕਰਨਾ।
ਸੋ ਤੁਸੀਂ ਜੰਮ ਜੰਮ ਕੇ ਬੀਜੇਪੀ ਜਾਓ, ਜੁਆਇਨ ਕਰੋ ਬੀਜੇਪੀ, ਪਰ ਤੁਸੀਂ ਐਜ ਏ ਸਿੱਖ ਜੁਆਇਨ ਕਰੋ, ਤੁਸੀਂ ਐਜ ਏ ਸਿੱਖ ਜੁਆਇਨ ਕਰੋ ਬੀਜੇਪੀ। ਬੀਜੇਪੀ ਪਾਰਟੀਆਂ, ਜੇ ਤੁਸੀਂ ਸਿਆਸਤ ਕਰਨੀ ਹੈ ਤਾਂ ਪਾਰਟੀਆਂ 'ਚ ਜਾਓ, ਜੰਮ ਜੰਮ ਕੇ ਜਾਓ, ਜਿਹੜੀ ਮਰਜ਼ੀ ਪਾਰਟੀ ਜਾਓ, ਕਾਂਗਰਸ ਜਾਓ, ਬੀਜੇਪੀ ਜਾਓ, ਤੁਸੀਂ ਹੋਰ ਕਿੰਨੀਆਂ ਪਾਰਟੀਆਂ ਨੇ, ਬਸਪਾ ਜਾਓ, ਜਿੱਧਰ ਮਰਜ਼ੀ ਜਾਓ, ਸਿਆਸਤ ਕਰੋ, ਗੱਡ ਕੇ ਕਰੋ ਸਿਆਸਤ, ਪਰ ਧਰਮ ਨਾ ਛੱਡੋ। ਤੁਸੀਂ ਆਪਣਾ ਧਰਮ ਛੱਡ ਕੇ ਤੇ ਦੂਜੇ ਦੇ ਵਿੱਚ ਰਲ ਕੇ ਤੇ ਜਿਹੜੀ ਭਾਈਚਾਰਕ ਸਾਂਝ ਪੈਦਾ ਕਰ ਰਹੇ ਹੋ, ਇਹਦੇ ਉੱਤੇ ਤੁਹਾਡੇ ਨਾਲ ਬਹਿ ਕੇ ਮੈਂ ਚਾਹੁੰਦਾ ਕਿ ਤੁਹਾਡੇ ਨਾਲ ਬਹਿ ਕੇ ਡਿਬੇਟ ਕਰਾਂ, ਵੀ ਤੁਹਾਨੂੰ ਮੈਂ ਯਾਦ ਕਰਾਵਾਂ ਕਿ ਜਿਹੜੀ ਸਾਂਝ ਆ, ਇਹਦੀ ਤੁਹਾਨੂੰ ਯਾਦ ਜਿਹੜੀ ਆ, ਥੋੜ੍ਹੇ ਦਿਨ ਪਹਿਲਾਂ ਇੱਕ ਪਿੰਡ ਆ ਹੋਤੀਪੁਰ ਨਵਾਂ ਗਾਉਂ, ਜਿੱਥੋਂ ਇੱਕ ਗੁਰਸਿੱਖ ਨੌਜਵਾਨ ਨੂੰ ਖਨੌਰੀ ਬਾਰਡਰ ਤੋਂ ਚੁੱਕ ਕੇ ਬੋਰੀ 'ਚ ਪਾ ਕੇ ਦੋਹਰਾ ਕਰ ਕਰਕੇ ਕੁੱਟਿਆ। ਉਹਦਾ ਕਸੂਰ ਕੀ ਸੀ? ਵੀ ਉਹ ਸਾਬਤ ਸੂਰਤ ਸਿੱਖ ਸੀ ਤੇ ਉਹ ਪ੍ਰਸ਼ਾਦਾ ਲੈ ਕੇ ਉੱਥੇ ਗਿਆ ਸੀ। ਇਹ ਸਾਂਝ ਜਿਹੜੀ ਆ, ਨਜ਼ਰ ਨਹੀਂ ਆ ਰਹੀ ਤੁਹਾਨੂੰ ਸਾਂਝ? ਤੁਹਾਨੂੰ ਸਾਂਝ ਨਜ਼ਰ ਨਹੀਂ ਆ ਰਹੀ? ਦੋਹਰੀ ਦੋਹਰੀ ਸਜ਼ਾ ਕੱਟ ਰਹੀ ਜਿਹੜੇ ਬੰਦੇ ਤੇ ਉਹਨਾਂ ਨੂੰ ਉੱਥੇ ਖੜ੍ਹ ਕੇ ਕਹਿੰਦੇ ਨੇ ਵੀ ਮਾਫੀ ਮੰਗੋ, ਫਿਰ ਛੱਡਾਂਗੇ। ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ? ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ? ਖਾਲਸਾ ਪੰਥ ਦੇ ਵਿੱਚ ਇੱਕ ਹਰ ਬੰਦਾ ਤੀਜੇ ਦਿਨ ਕੋਈ ਨਵਾਂ ਹੀ ਉੱਠ ਕੇ ਸਿਆਪਾ ਪਾ ਲੈਂਦਾ। ਪੰਥ ਨੂੰ ਬੜੀਆਂ ਚੁਣੌਤੀਆਂ ਨੇ, ਦਰਪੇਸ਼ ਚੁਣੌਤੀਆਂ ਨੇ। ਜਿਹੜੀ ਅਕਾਲੀ ਦਲ ਇੱਕ ਵੱਡੀ ਪਾਰਟੀ ਸੀ ਪੰਜਾਬ ਦੀ, ਉਹ ਟੁੱਟਣ ਦੇ ਕਿਨਾਰੇ ਆ। ਕਿਤੇ ਉਹਦੇ ਵਿੱਚ ਜਾ ਕੇ ਚਾਰ ਕੁ ਰਾਇਆਂ ਦੇ ਕੇ ਕਿਸੇ ਕੋਈ ਸਿਸਟਮ ਨੂੰ ਸੈੱਟ ਕਰ ਲਓ, ਜੇ ਤੁਹਾਨੂੰ ਬਹੁਤ ਜ਼ਿਆਦਾ ਕੀੜਾ ਆ। ਪਰ ਨਹੀਂ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਵਾਰ-ਵਾਰ ਥਾਂ-ਥਾਂ ਤੇ ਹੋਈ ਆ, ਉਹਦੇ ਲਈ ਕੋਈ ਕਰ ਲਓ। ਪੰਜਾਬ ਦੇ ਪਾਣੀ ਵਾਲੀ ਕਿਤੇ ਕੁਛ ਕਰ ਲਓ, ਮੋਰਚਾ ਲੱਗਾ ਚੰਡੀਗੜ੍ਹ, ਉੱਥੇ ਬਹਿ ਜਾ ਕੇ। ਪਰ ਨਹੀਂ, ਤੁਸੀਂ ਜਾਣਾ ਉੱਥੇ ਆ, ਤੁਸੀਂ ਸ਼ਰੀਕਾ ਕਰਨਾ, ਚਿੜਾ ਕੇ ਜਾਣਾ ਆ ਵੀ ਨਹੀਂ ਭਾਈ, ਉਹ ਤੇ ਇੰਜ ਸੀ, ਉਹ ਤੇ ਸਾਡੇ ਪੁਰਖਿਆਂ ਨੇ ਇੰਜ ਕੀਤਾ। ਇੰਨੀ ਸਿਆਣੀ ਗੱਲ ਕਰਨ ਦਾ ਜਿਹੜਾ ਤਰੀਕਾ ਆ, ਜੇ ਉਹ ਤੁਸੀਂ ਖਾਲਸਾ ਪੰਥ ਲਈ ਕਰੋ, ਜੇ ਤੁਸੀਂ ਆਪਣੇ ਵਾਲੀ ਕਰੋ, ਪਰ ਨਹੀਂ, ਤੁਸੀਂ ਤਾਂ ਉੱਥੇ ਮੋਢੀ ਥੱਲੇ ਸਿਰ ਦੇਣਾ ਜਾ ਕੇ ਤੇ ਉੱਤੇ ਫਿਰ ਜਿਹੜਾ ਉਹ ਸਵਾਹਾ ਸਵਾਹਾ ਤੁਸੀਂ ਉਹ ਸਾਰਾ ਕੁਝ ਜਿਹੜਾ ਕਰਨਾ ਆ। ਇਸ ਗੱਲ ਚੋਂ ਗੁਰੂ ਨਾਨਕ ਸਾਹਿਬ ਨੇ ਆਪਾਂ ਨੂੰ ਕੱਢਿਆ। ਮੈਂ ਚਾਹੁੰਦਾ ਕਿ ਇਹਨੂੰ ਤਖਤ ਸਾਹਿਬ ਦੇ ਉੱਤੇ ਸੱਦਿਆ ਜਾਏ। ਮੈਂ ਕੱਲ੍ਹ ਨੂੰ ਇੱਕ ਲੈਟਰ ਵੀ ਲਿਖਾਂਗਾ ਤਖਤ ਸਾਹਿਬ ਨੂੰ ਕਿ ਇਹ ਬੰਦਿਆਂ ਨੂੰ ਜਿਹੜਾ ਆ ਸੱਦ ਕੇ ਇਹਨਾਂ ਨੂੰ ਪੁੱਛਿਆ ਜਾਏ ਵੀ ਤੁਸੀਂ ਗੁਰੂ ਸਾਹਿਬ ਦੇ ਜਿਹੜੀ ਬਾਣੇ ਦੀ ਤੇ ਸ਼ਸਤਰਾਂ ਦੀ ਜਿਹੜੀ ਅਵਗਿਆ ਕਰ ਰਹੇ ਹੋ, ਜਿਹੜਾ ਮਨਮੱਤ 'ਚ ਡੁੱਬੇ ਹੋਏ ਹੋ, ਇਹਦਾ ਜਵਾਬ ਤਖਤ ਸਾਹਿਬ ਨੂੰ ਲੈਣਾ ਚਾਹੀਦਾ। ਇਹ ਸਾਰੀਆਂ ਗੱਲਾਂ ਮੈਂ ਤਾਂ ਕਰ ਰਿਹਾ ਕਿ ਜਦੋਂ ਉਹਨੂੰ ਵੇਖੀਦਾ ਆ, ਤੇ ਮਨ ਨੂੰ ਅੱਗ ਲੱਗ ਜਾਂਦੀ ਏ ਵੀ ਯਾਰ, ਨਿਹੰਗ ਸਿੰਘ ਹੋ ਕੇ, ਜਿਨ੍ਹਾਂ ਨੂੰ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਬਾਅਦ ਕੋਈ ਹਸਤੀ ਇਦਾਂ ਦੀ ਹੈ ਫਰਲੇ ਵਾਲੀ, ਜਿਹਨੂੰ ਐ ਸਿਰ ਝੁਕਾਈਦਾ, ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਐਡੀ ਵੱਡੀ ਹਸਤੀ ਨੂੰ, ਉਸ ਐਡੇ ਵੱਡੇ ਰੁਤਬੇ ਨੂੰ ਤੁਸੀਂ ਕਲੰਕਿਤ ਕਰਨ ਤੇ ਤੁਲੇ ਹੋਏ ਹੋ। ਪਰ ਤੁਹਾਨੂੰ ਸਾਰ ਹੀ ਹੈ ਨਹੀਂ ਵੀ ਇਹ ਨਿਹੰਗ ਸਿੰਘ ਬਾਬਾ ਜੋਰਾਵਰ ਸਿੰਘ, ਬਾਬੇ ਫਤਿਹ ਸਿੰਘ ਹੋਣਾਂ ਦਾ ਜਿਹੜਾ ਫਰਲਾ ਹੈ, ਇਹ ਕਿਵੇਂ ਪ੍ਰਾਪਤ ਹੋਇਆ, ਕਿਵੇਂ ਗੁਰੂ ਦੇ ਲਾਲਾਂ ਨੇ ਸ਼ਹਾਦਤਾਂ ਦਿੱਤੀਆਂ, ਕਿਵੇਂ ਸਤਿਗੁਰਾਂ ਨੇ ਮਿਹਰ ਕੀਤੀ, ਕਿਵੇਂ ਕਲਗੀਧਰ ਪਾਤਸ਼ਾਹ ਨੇ ਸੋਹਣੇ ਬਾਣੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ, ਕਿੰਨੇ ਸੋਹਣੀਆਂ ਸਤਰਾਂ ਨੇ। ਪਰ ਨਹੀਂ, ਤੁਹਾਨੂੰ ਸ਼ਰਮ ਨਹੀਂ ਆਉਣੀ, ਤੁਹਾਨੂੰ ਸ਼ਰਮ ਨਹੀਂ ਆਉਣੀ। ਅਜੇ ਵੀ ਵੇਲਾ ਹੈ ਰਸੂਲਪੁਰ ਵਾਲਿਆ, ਅਜੇ ਵੀ ਵੇਲਾ ਆ, ਪੰਥ ਵੱਲ ਨੂੰ ਮੁੜੋ, ਤਖਤ ਸਾਹਿਬ ਤੇ ਜਾਓ, ਮਾਫੀ ਮੰਗੋ, ਅਰਦਾਸ ਕਰੋ ਤੇ ਆਪਣੀ ਜਿਹੜੀ ਮਰਿਆਦਾ ਆ ਉਹਦੇ ਉੱਤੇ ਕਾਇਮ ਹੋਵੋ। ਸਤਿਗੁਰੂ ਤੇ ਖਾਲਸਾ ਪੰਥ ਬਖਸ਼ਣਹਾਰ ਹੈ, ਉਹ ਬਖਸ਼ ਲੈਂਦਾ ਆ। ਭੁੱਲਾਂ ਬਖਸ਼ਾਓ ਜਾ ਕੇ। ਨਹੀਂ, ਮੈਂ ਖਾਲਸਾ ਪੰਥ ਨੂੰ ਬੇਨਤੀ ਕਰਦਾ ਕਿ ਜਿੱਥੇ ਵੀ ਇਹ ਮਿਲੇ, ਇਹਨੂੰ ਘੇਰ ਕੇ ਪੁੱਛੋ ਜ਼ਰੂਰ। ਇਹਨੂੰ ਪੁੱਛੋ ਵੀ ਤੂੰ ਗੁਰੂ ਦਾ ਸਿੰਘ ਹੋ ਕੇ ਤੇ ਤੂੰ ਪਾਂਡਿਆਂ ਦੇ ਨਾਲ ਜਾ ਕੇ ਆ ਜਿਹੜੇ ਹਵਨ ਵਾਲੀ ਰੀਤ ਤੋਰੀ ਆ, ਜਿਹੜੀ ਕਰ ਰਿਹਾ ਕੰਮ, ਇਹ ਕਿਉਂ ਕਰ ਰਿਹਾ? ਇਹ ਕਿੱਥੇ ਲਿਖਿਆ ਕਰਨਾ ਤੇ ਕਿੱਥੇ ਕਿੱਥੇ ਇਹ ਹੈ, ਕਿਹੜੀ ਮਰਿਆਦਾ ਦੇ ਵਿੱਚ ਆ? ਤੇ ਜੇ ਮਰਿਆਦਾ 'ਚ ਹੈ ਤੇ ਸਾਨੂੰ ਦੱਸਿਆ ਜਾਏ। ਨਿਹੰਗ ਸਿੰਘ ਜਿਹੜੇ ਨੇ, ਇੰਨੀ ਜ਼ਿਆਦਾ ਉਹਨਾਂ ਕੋਲ ਫੌਜ ਆ, ਇੰਨੇ ਜ਼ਿਆਦਾ ਦਲ ਨੇ, ਜਾਂ ਵਿੱਚ ਰਸੂਲਪੁਰ ਡੇਰੇ ਤੇ ਇਹਨੂੰ ਕੱਢ ਕੇ ਬਾਹਰ ਮਾਰਨ ਵੀ ਤੂੰ ਬਾਹਰ ਨਿਕਲ, ਤੂੰ ਕੌਣ ਆ, ਕੀ ਤੂੰ ਗੰਦ ਪਾਇਆ ਹੈ? ਪਰ ਨਹੀਂ, ਇਹਦੇ ਲਈ ਜਥੇਦਾਰ ਸਾਹਿਬ ਨੂੰ ਹੀ ਬੇਨਤੀ ਕਰਦੇ ਹਾਂ, ਅਕਾਲ ਤਖਤ ਸਾਹਿਬ ਨੂੰ, ਕਿ ਇਸ ਮਸੰਦ ਨੂੰ ਸੱਦ ਕੇ ਤੇ ਇਹਨੂੰ ਪੁੱਛਿਆ ਜਾਏ, ਇਹਨੂੰ ਖਾਲਸਾ ਪੰਥ ਦੀਆਂ ਰਹੁ ਰੀਤਾਂ ਬਾਰੇ ਦੱਸਿਆ ਜਾਏ ਤੇ ਇਹਨੂੰ ਕਿਹਾ ਜਾਏ ਕਿ ਤੂੰ ਆਹ ਜਿਹੜੀਆਂ ਚੌਲਾਂ ਮਾਰਨਾ, ਇਹ ਨਾ ਮਾਰ। ਸੋ ਇਹੀ ਮੇਰੀਆਂ ਬੇਨਤੀਆਂ ਸਨ। ਬਹੁਤ ਮਨ 'ਚ ਵਲਵਲੇ ਨੇ, ਬਹੁਤ ਕੁਝ ਮਨ 'ਚ ਆਉਂਦਾ ਹੈ ਜਦੋਂ ਇਹੋ ਜਿਹੇ ਹਾਲਾਤ ਵੇਖੀਦੇ ਨੇ ਪੰਥ ਦੇ। ਸੋ ਮੇਰੀ ਬੇਨਤੀ ਆ, ਮੈਂ ਗੱਲ ਕਰ ਰਿਹਾ ਉਸ ਨਿਹੰਗ ਦੀ, ਜਿਹੜਾ ਥੋੜੇ ਦਿਨ ਪਹਿਲਾਂ ਬਹੁਤ ਥਾਵਾਂ ਤੇ ਬਹਿ ਕੇ ਹਵਨ ਕਰ ਰਿਹਾ, ਜਿਹੜਾ ਤਿਲਕ ਲਾਉਂਦਾ, ਜਿਹੜਾ ਅਯੁੱਧਿਆ ਜਾ ਕੇ ਲੰਗਰ ਲਾ ਕੇ ਆਇਆ, ਜਿਹੜਾ ਸੋਹਲੇ ਗਾਉਂਦਾ ਉਸ ਤਖਤ ਦੇ, ਜਿਸ ਨੇ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕੀਤਾ, ਜਿਨ੍ਹਾਂ ਨੇ ਹਰਿਮੰਦਰ ਸਾਹਿਬ ਤੇ, ਦਰਬਾਰ ਸਾਹਿਬ ਤੇ ਗੋਲੀਆਂ ਚਲਾਈਆਂ, ਜਿਨ੍ਹਾਂ ਨੇ ਛੋਟੇ-ਛੋਟੇ ਬੱਚਿਆਂ ਨੂੰ ਉੱਥੇ ਸ਼ਹੀਦ ਕੀਤਾ।
ਉਸ ਦਿੱਲੀ ਦੇ ਤਖਤ ਦੇ ਪਾਵੇ ਦੇ ਹੇਠ ਸਿਰ ਰੱਖ ਕੇ ਕਿਸੇ ਦੀਆਂ ਚੱਪਲਾਂ ਚੱਟਣ ਨਾਲੋਂ ਮਰ ਜਾਣਾ ਚੰਗਾ ਆ ਕਿਸੇ ਸਿੱਖ ਲਈ। ਜੇ ਤੁਸੀਂ ਸਿਆਸਤ ਕਰਨੀ ਆ, ਜਾਓ ਜਿੱਧਰ ਮਰਜ਼ੀ, ਖੁੱਲ੍ਹ ਕੇ ਸਿਆਸਤ ਕਰੋ, ਖੁੱਲ੍ਹੀ ਕਰੋ, ਬੀਜੇਪੀ ਜਾਓ, ਕਾਂਗਰਸ ਜਾਓ, ਪਰ ਐਜ ਏ ਸਿੱਖ ਜਾਓ। ਮੈਂ ਬਹੁਤ ਬੰਦੇ ਵੇਖੇ ਨੇ, ਬੜੀਆਂ ਪਾਰਟੀਆਂ 'ਚ ਨੇ, ਕਾਂਗਰਸ 'ਚ ਵੀ ਨੇ, ਬਸਪਾ 'ਚ ਵੀ ਨੇ, ਪਰ ਉਹ ਐਜ ਏ ਸਿੱਖ ਹੀ ਰਹਿੰਦੇ ਨੇ, ਐਜ ਏ ਸਿੱਖ ਹੀ ਆਪਣੀ ਪਹਿਚਾਣ ਦੱਸਦੇ ਨੇ, ਐਜ ਏ ਸਿੱਖ ਹੀ ਆਪਣੀ ਗੱਲ ਕਰਦੇ ਨੇ। ਪਰ ਨਹੀਂ, ਤੂੰ ਤਾਂ ਸ਼ਰਮ ਹੀ ਲਾਹ ਲਈ ਆ। ਸੋ ਇਹ ਮੇਰੀਆਂ ਬੇਨਤੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।